ਇੱਕ ਗਾਣਾ ਸੀ ਤੁਹਾਡਾ, ਮਿੱਤਰਾਂ ਦੀ ਮੋਟਰ ਤੇ ਨਿੱਤ ਕੱਚ ਦੀ ਗਲਾਸੀ ਖੜਕੇ।
ਹਾਂਜੀ।
ਭਾਜੀ, ਇਹ ਗਾਣਾ ਅਹ, ਬੜਾ ਹਿੱਟ ਰਿਹਾ, ਤੇ ਕਦੇ ਕਦੇ ਗਲਾਸੀ ਖੜਕ ਵੀ ਜਾਂਦੀ ਆ ਜਾਂ ਦਰਸ਼ਕਾਂ ਦੇ ਮਨੋਰੰਜਨ ਲਈ ਹੀ ਕਰਦੇ ਹੋ?
ਇਹ ਨਹੀਂ, ਮੈਂ ਝੂਠ ਨਹੀਂ ਬੋਲਣਾ, ਆਪਾਂ ਗਲਾਸੀ ਖੜਕਾ ਲਈ ਦੀ, ਬਹੁਤ ਰੀਅਲ ਚਾਂਸ, ਬਹੁਤ ਘੱਟ, ਕਿਤੇ ਬਹੁਤ ਖੁਸ਼ੀ ਦਾ ਮੌਕਾ ਹੈਗਾ ਤੇ ਇੰਜੋਏ ਕਰ ਲਈਦਾ, ਨਹੀਂ ਤਾਂ ਨਹੀਂ।
ਜੀ। ਹਾਂ ਹਾਂ। ਅੱਛਾ ਜੀ।
ਭਾਵੇਂ ਇਦਾਂ ਨਹੀਂ ਵੀ ਬੈਠੇ ਆ ਤਾਂ ਵੀ ਆਪਾਂ ਲਾਲਾਂ ਸਿੱਟਣੀਆਂ ਵੀ ਦਾਰੂ ਤੋਂ ਬਿਨਾਂ ਗੁਜ਼ਾਰਾ ਨਹੀਂ।
ਹਾਂ ਹਾਂ। ਹਾਂ ਹਾਂ, ਨਹੀਂ, ਠੀਕ ਹੈ।
ਕਈ ਵਾਰੀ ਛੇ ਛੇ ਮਹੀਨੇ ਨਹੀਂ ਇਦਾਂ, ਕਈ ਵਾਰੀ ਇਦਾਂ ਬੈਠੇ ਆ ਤਾਂ ਗਲਾਸੀ ਕਹਿਣ ਦਾ ਮਤਲਬ ਖੜਕਾ ਲਈਦੀ ਆ, ਸ਼ਾਰਟਕਟ, ਝੂਠ ਨਹੀਂ ਬੋਲਣਾ।
ਬਿਲਕੁਲ। ਹਾਂਜੀ ਹਾਂਜੀ, ਨਹੀਂ, ਠੀਕ ਹੈ।
ਹਾਂਜੀ ਹਾਂਜੀ। ਪਿਛਲਾ ਸਮਾਂ ਸੱਤ ਅੱਠ ਸਾਲ ਤਾਂ ਬਿਲਕੁਲ ਹੀ ਨਹੀਂ ਆਪਾਂ ਕੋਈ ਚੀਜ਼ ਨੂੰ ਟੱਚ ਕੀਤਾ ਤੇ ਸੋ ਹੁਣ
ਹਾਂ ਹਾਂ। ਅੱਛਾ, ਮ- ਇੱਕ ਸਵਾਲ ਬੜਾ ਅਹਿਮ ਹੈ ਮੇਰਾ। ਤੁਸੀਂ ਤਾਂ ਬਹੁਤ ਲੰਮੇ ਸਮੇਂ ਤੋਂ ਇਸ ਖੇਤਰ ਦੇ ਵਿੱਚ ਹੋ।
ਜੀ।
ਜਿਵੇਂ ਕਿ ਅੱਜ ਕੱਲ੍ਹ ਆਪਾਂ ਗੱਲ ਕਰੀਏ ਵੀ ਕਾਫੀ ਗੈਂਗਸਟਰਾਂ ਵੱਲੋਂ ਕੁਝ ਪੈਸਿਆਂ ਦੀ ਮੰਗ ਕੀਤੀ ਜਾਂਦੀ ਹੈ, ਥ੍ਰੈਟ ਕਾਲਸ ਵੀ ਦਿੱਤੀਆਂ ਜਾਂਦੀਆਂ ਆ। ਜੇ ਆਪਾਂ ਗੱਲ ਕਰੀਏ ਤੁਹਾਡੇ, ਤੁਸੀਂ ਤਾਂ ਲੰਮੇ ਸਮੇਂ ਤੋਂ ਇਸ ਖੇਤਰ ਵਿੱਚ, ਉਸ ਤਰ੍ਹਾਂ ਉਦੋਂ ਵੀ ਇਸ ਤਰ੍ਹਾਂ ਹੁੰਦੀ ਸੀ ਜਾਂ ਜਿੱਦਾਂ ਅੱਜ ਕੱਲ੍ਹ ਹੁਣ ਹੋਰ ਹੀ ਬ- ਪਿੱਛੇ ਜਿਹਾ ਗੋਲੀਆਂ ਵੀ ਚੱਲੀਆਂ ਕਿਸੇ ਗਾਇਕ ਦੇ ਘਰ, ਮੈਂ ਨਾਮ ਨਹੀਂ ਲਵਾਂਗਾ, ਇਸ ਚੀਜ਼ ਬਾਰੇ ਕੀ ਕਹਿਣਾ ਚਾਹੁੰਦੇ?
ਜੀ ਜੀ ਜੀ। ਇਹਦੇ ਬਾਰੇ ਬਸ ਰਿਕੁਐਸਟ ਹੀ ਕਰ ਸਕਦੇ ਹਾਂ। ਉੱਦਾਂ ਹੁਣ ਗਾਉਣ ਵਾਲਿਆਂ ਕੋਲ ਬਾਹਲਾ ਇਦਾਂ ਦਾ ਹੁੰਦਾ ਨਹੀਂ ਹੈ, ਤਾਂ ਸਾਡੀ ਅਸੀਂ ਐਂਟਰਟੇਨਮੈਂਟ ਵਾਲੇ ਲੋਕ ਆ ਤੇ ਪੈਸੇ ਧੇਲੇ ਦੀ ਏਡੀ ਵੱਡੀ ਕਹਾਣੀ ਨਹੀਂ ਹੁੰਦੀ, ਖਰਚੇ ਵੀ ਬਹੁਤ ਹੁੰਦੇ ਆ।
ਹੂੰ ਹੂੰ। ਹੂੰ ਹੂੰ।
ਉਹਦਾ ਰੀਜ਼ਨ ਥੋੜਾ ਜਿਹਾ ਇਦਾਂ ਬਣ ਜਾਂਦਾ ਵੀ ਸ਼ੋਅ ਆਫ ਜ਼ਿਆਦਾ।
ਹੂੰ।
ਹੁਣ ਮੰਨ ਲਓ ਗੱਡੀ ਆ, ਮੇਰੇ ਗੀਤ ਚ ਆ ਗਈ, ਤੁਹਾਡੇ ਚ ਆ ਗਈ, ਜਾਂ ਹੋਰ ਕਿਸੇ ਆਰਟਿਸਟਾਂ ਦੇ, ਜਿੰਨੇ ਕੋਈ ਕਿਸੇ ਦਾ ਵੀ ਤੁਸੀਂ ਨਾਂ ਲੈ ਦਿਓ, ਉਹਦੀ ਆਪਣੀ ਗੱਡੀ ਨਹੀਂ ਹੁੰਦੀ।
ਬਿਲਕੁਲ। ਹੂੰ ਹੂੰ ਹੂੰ।
ਉਹ ਇਦਾਂ ਹੀ ਜਿਹੜੇ ਲੋਕ ਵੈਲ ਸੈਟਡ ਆ ਜਾਂ ਅਪਰੋਚ ਕਰ ਲੈਂਦਾ ਬੰਦਾ ਜਾਂ ਰੈਂਟ ਤੇ ਮਿਲ ਜਾਂਦੀਆਂ ਗੱਡੀਆਂ, ਉਹ ਹੁੰਦੀਆਂ।
ਹੂੰ ਹੂੰ ਹੂੰ।
ਉਹ ਇੱਕ ਐਂਟਰਟੇਨਮੈਂਟ ਦਾ ਜ਼ਰੀਆ ਆ।
ਹੂੰ ਹੂੰ।
ਤੇ ਬਾਕੀ ਹੈਗੇ ਅਸੀਂ ਨੰਗ ਹੀ ਆ ਸਾਰੇ, ਬਾਹਲੀ ਵੱਡੀ ਗੱਲ ਨਹੀਂ ਗੀ।
ਹਾਂ ਹਾਂ।
ਉੱਦਾਂ ਗੁਰੂ ਮਹਾਰਾਜ ਦੀ ਕਿਰਪਾ ਵੀ ਇੰਜੋਏ ਘੁੰਮਣ ਫਿਰਨ ਨੂੰ ਬਹੁਤ ਮਿਲਦਾ।
ਹਾਂ ਹਾਂ।
ਹੁਣ ਮੰਨ ਲਓ ਇੱਥੇ ਸ਼ੋਅ ਕਰਨ ਆਏ ਆ, ਪ੍ਰਮੋਟਰ ਨੇ ਟਿਕਟ ਲਾਈ ਆ, ਪ੍ਰਮੋਟਰ ਨੇ ਹੋਟਲ ਦਿੱਤਾ, ਪ੍ਰਮੋਟਰ ਨੇ ਖਾਣਾ।
ਜੀ। ਜੀ।
ਇਹ ਸਾਡੇ ਜਦੋਂ ਐਗਰੀਮੈਂਟ ਹੁੰਦਾ ਉਹਦੇ ਵਿੱਚ ਹੁੰਦਾ ਅਕੋਮੋਡੇਸ਼ਨ, ਟਰੈਵਲਿੰਗ ਤੇ ਆਪਣਾ ਜੋ ਵੀ ਫੂਡ, ਉਹ ਵਿੱਚ ਸਾਰਾ ਮੈਂਸ਼ਨ ਹੋ ਜਾਂਦਾ ਨਾ, ਤੇ ਉਹ ਚੀਜ਼ਾਂ ਦਾ ਕਰਕੇ ਲੱਗਦਾ ਹੋਣਾ ਵੀ ਕਈ ਵਾਰੀ।
ਹੂੰ ਹੂੰ ਹੂੰ। ਜੀ ਜੀ। ਹੂੰ ਹੂੰ। ਹੂੰ
ਤੇ ਬਾਕੀ ਮੇਰੇ ਖਿਆਲ ਨਹੀਂ, ਮੈਨੂੰ ਲੱਗਦਾ ਨਹੀਂ, ਦੇ ਨੋਜ਼, ਉਹਨਾਂ ਨੂੰ ਪਤਾ ਆ ਵੀ ਇਹਨਾਂ ਕੋਲ ਇੰਨੇ ਪੈਸੇ ਹੁੰਦੇ ਨਹੀਂ, ਹਨਾ।
ਹੂੰ। ਜੀ ਜੀ।
ਤੇ ਬਾਕੀ ਅਫਵਾਹਾਂ ਵੀ ਜ਼ਿਆਦਾ ਕੋਈ ਹੋਰ ਜਾਤੀ ਰੰਜਿਸ਼ਾਂ ਹੋ ਜਾਂਦੀਆਂ ਜਾਂ ਕਿਸੇ ਦੇ ਕਿਸੇ ਨਾਲ ਲਿੰਕ ਆ, ਉਹ ਚੱਕਰ ਹੋ ਸਕਦਾ।
ਜੀ। ਹੂੰ ਹੂੰ।
ਤੇ ਮੈਨੂੰ ਲੱਗਦਾ ਨਹੀਂ ਵੀ ਇੱਕਾ ਦੁੱਕਾ ਜਿਹੜੀਆਂ ਘਟਨਾਵਾਂ ਹੋਈਆਂ, ਉਹ ਤੇ ਸਾਰੀ ਇੰਡਸਟਰੀ
ਹੂੰ ਹੂੰ। ਜੀ ਜੀ।
ਮਹਾਰਾਜ ਭਲੀ ਕਰੇ ਜੀ, ਕਿਉਂਕਿ ਉਹ ਵੀ ਨੌਜਵਾਨ ਆਪਣੇ ਆ, ਪੰਜਾਬ ਦੇ ਆ, ਤੇ ਮਹਾਰਾਜ ਉਹਨਾਂ ਨੂੰ ਵੀ ਸੁਮੱਤ ਬਖਸ਼ੇ।
ਬਿਲਕੁਲ। ਜੀ। ਹਾਂ। ਹੂੰ ਹੂੰ। ਜੀ ਜੀ।
ਹਾਂਜੀ
ਜੱਟ ਫੇਰਿਆ ਤਿਆਰ ਖੁੱਤੀ ਪਾਉਣ ਨੂੰ, ਇਹ ਗਾਣਾ ਬੜਾ ਸੁਪਰ ਹਿੱਟ ਰਿਹਾ ਤੁਹਾਡਾ ਜੀ।
ਜੀ। ਹਾਂਜੀ ਹਾਂਜੀ, ਵਧੀਆ ਰਹਿ ਗਿਆ।